ਬਹੁਤ ਘੱਟ ਲੋਕ ਜਾਣਦੇ ਨੇ ਕਿ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੂੰ ਕਿਸ ਨੇ ਦਰਿਆ ਪਾਰ ਕਰਵਾਇਆ ਸੀ। 6 ਪੋਹ 1704 ਨੂੰ ਕਲਗੀਧਰ ਪਾਤਸ਼ਾਹ ਜੀ ਨੇ ਕਿਲ੍ਹਾ ਆਨੰਦਗੜ੍ਹ ਸਦਾ ਲਈ ਛੱਡ ਦਿੱਤਾ ਸੀ। ਅੱਗੇ ਸਰਸਾ ਨਦੀ ਤੇ ਆਏ ਹੜ੍ਹ ਕਾਰਨ ਅਤੇ ਵੈਰੀ ਦਲ ਦੇ ਧੋਖੇ ਨਾਲ ਕੀਤੇ ਅਚਨਚੇਤ ਹਮਲੇ ਨੇ ਗੁਰੂ ਪਾਤਸ਼ਾਹ ਜੀ ਦੇ ਪਰਿਵਾਰ ਨੂੰ ਗੁਰਦੁਆਰਾ ਪਰਿਵਾਰ ਵਿਛੋੜਾ ਵਾਲੇ ਸਥਾਨ ਤੋਂ ਤਿੰਨ ਹਿੱਸਿਆਂ 'ਚ ਵਿਛੋੜ ਦਿੱਤਾ ਸੀ। ਪਰਿਵਾਰ ਨਾਲੋਂ ਵਿਛੜ ਕੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਕਿਵੇਂ ਔਝੜ ਰਾਹਾਂ ਥਾਈਂ ਹੁੰਦੇ ਹੋਏ ਸਤਲੁਜ ਦੇ ਕਿਨਾਰੇ ਕਿਨਾਰੇ, ਜਿੱਥੇ ਕਿ ਸਰਸਾ ਨਦੀ ਸਤਲੁਜ ਦਰਿਆ ਦੇ ਵਿੱਚ ਪੈ ਕੇ ਖਤਮ ਹੋ ਜਾਂਦੀ ਹੈ, ਉੱਥੇ ਪਹੁੰਚਦੇ ਨੇ। ਉਹ ਇਹੀ ਸਥਾਨ ਆ ਜੀ ਗੁਰਦੁਆਰਾ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ, ਯਾਦਗਾਰ ਛੰਨ ਬਾਬਾ ਕੁੰਮਾ ਮਾਸ਼ਕੀ ਜੀ। ਇਤਿਹਾਸਕ ਸਥਾਨ ਆ ਜੀ ਇੱਥੇ ਕਿ ਜੋ ਕਿ ਸਾਲਾਨਾ ਸ਼ਹੀਦੀ ਸਮਾਗਮ ਵੀ ਹੁੰਦੇ ਹੈਗੇ। ਤੇ ਇਹ ਹੈ ਜੀ ਗੁਰਦੁਆਰਾ ਛੰਨ ਬਾਬਾ ਕੁੰਮਾ ਮਾਸ਼ਕੀ ਜੀ, ਦਰਸ਼ਨ ਕਰੋ ਜੀ। ਇੱਥੇ ਆ ਜਿਹੜੇ ਕਿ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਇੱਕ ਕਾਨਿਆਂ ਦੀ ਝੋਪੜੀ ਦੇ ਵਿੱਚ ਆਸਰਾ ਲਿਆ ਸੀਗਾ। ਜੋ ਝੋਪੜੀ ਸੀ ਉਹ ਕੁੰਮਾ ਮਾਸ਼ਕੀ ਜੀ ਦੀ ਸੀਗੀ। ਇਹ ਤਸਵੀਰਾਂ ਦੇਖ ਸਕਦੇ ਹੋ ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ ਤੋਂ, ਜਦੋਂ ਪਰਿਵਾਰ ਵਿਛੋੜਾ ਪੈਂਦਾ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਚਰਨ ਛੋਹ ਪ੍ਰਾਪਤ ਹੈ ਜੀ ਇਹ ਸਥਾਨ, ਜੋ ਤਸਵੀਰਾਂ ਵਿੱਚ ਦੇਖ ਸਕਦੇ ਹੋ। ਤਾਂ ਇਹੀ ਸਥਾਨ ਹੈ ਜੀ ਜਿੱਥੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੇ ਇੱਕ ਕਾਨੇ ਦੀ ਝੋਪੜੀ 'ਚ ਆਸਰਾ ਲਿਆ ਸੀਗਾ। ਤਾਂ ਨੇੜੇ ਦੇ ਪਿੰਡ ਅਵਾਨਕੋਟ ਵਿੱਚ ਵਸਦੀ ਮਾਈ ਲక్ష్ਮੀ ਨਾਂ ਦੀ ਬ੍ਰਾਹਮਣੀ ਨੇ ਰੁੱਖੇ ਸੁੱਖੇ ਭੋਜਨ ਦਾ ਸ਼ਰਧਾ ਪੂਰਵਕ ਇੰਤਜ਼ਾਮ ਵੀ ਕੀਤਾ ਸੀਗਾ। ਸੋ ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਸਤਲੁਜ ਦਰਿਆ ਗਾ, ਇੱਥੇ ਬਿਲਕੁਲ ਸਰਸਾ ਨਦੀ ਸਤਲੁਜ ਦਰਿਆ ਵਿੱਚ ਪੈ ਕੇ ਖਤਮ ਹੋ ਜਾਂਦੀ ਹੈਗੀ। ਨਮਕ ਹਰਾਮੀ ਗੰਗੂ ਪਾਪੀ ਵੀ ਇੱਥੇ ਆਣ ਕੇ ਮਿਲਿਆ ਸੀ ਤੇ ਇੱਥੋਂ ਕੁੰਮੇ ਮਾਸ਼ਕੀ ਦੀ ਬੇੜੀ 'ਚ ਬੈਠ ਕੇ ਦਾਦੀ ਮਾਂ ਦੋਨੋਂ ਪੋਤਿਆਂ ਗੰਗੂ ਅਤੇ ਇੱਕ ਖੱਚਰ ਸਮੇਤ ਸਤਲੁਜ ਦਰਿਆ ਦੇ ਵਿੱਚ ਦੀ ਨਾਲ ਨਾਲ ਰੋਪੜ ਵੱਲ ਦੇ ਪਾਸੇ ਕਿਨਾਰੇ ਲੱਗ ਕੇ ਇੱਕ ਪਿਲਕਣ ਦੇ ਦਰਖਤ ਥੱਲੇ ਜਾ ਉਤਰੇ। ਇਹ ਪੁਰਾਤਨ ਦਰਖਤ ਪਿੰਡ ਚੱਕ ਢੇਰਾਂ ਵਿਖੇ ਹੁਣ ਵੀ ਮੌਜੂਦ ਹੈ। ਬਾਬਾ ਕੁੰਮਾ ਮਾਸ਼ਕੀ ਜੀ ਇਸ ਦਰਖਤ ਨਾਲ ਬੇੜੀ ਬੰਨ੍ਹਿਆ ਕਰਦੇ ਸਨ। ਮਾਤਾ ਗੁਜਰ ਕੌਰ ਜੀ ਨੇ ਜਾਣ ਲੱਗਿਆ ਮਾਈ ਲਕਸ਼ਮੀ ਨੂੰ ਦੋ ਮੋਹਰਾਂ ਦੇ ਮੁੱਲ ਦੀ ਆਰਸੀ ਦਿੱਤੀ ਸੀ, ਜੋ ਅੰਗੂਠੇ 'ਚ ਪਾਉਣ ਵਾਲਾ ਸ਼ੀਸ਼ਾ ਜੜਿਆ ਕੀਮਤੀ ਗਹਿਣਾ ਹੁੰਦਾ, ਤੇ ਨਾਲ ਹੀ ਸੋਨੇ ਦੀਆਂ ਪੰਜ ਚੂੜੀਆਂ ਵੀ ਦਿੱਤੀਆਂ। ਕੁੰਮੇ ਮਾਸ਼ਕੀ ਨੂੰ ਮਾਤਾ ਜੀ ਨੇ 5 ਰੁਪਏ ਦਿੱਤੇ ਸਨ। ਉਸਨੇ ਬਹੁਤ ਸ਼ਰਧਾ ਨਾਲ ਮਾਤਾ ਜੀ ਨੂੰ ਮੱਥਾ ਟੇਕ ਕੇ ਲੈ ਲਏ ਤੇ ਹੱਥ ਜੋੜ ਕੇ ਕਈ ਵਾਰ ਸ਼ਰਧਾ ਨਾਲ ਮਾਤਾ ਜੀ ਅੱਗੇ ਸਿਰ ਵੀ ਨਿਵਾਇਆ ਸੀਗਾ। ਤੇ ਇੱਥੋਂ ਗੰਗੂ ਪਾਪੀ ਦਾ ਜਿਹੜਾ ਲਾਲਚ ਵੱਧ ਗਿਆ ਸੀਗਾ, ਤਾਂ ਉਹ ਰੋਪੜ ਦੀ ਸਹੀ ਰਾਹ ਛੱਡ ਕੇ ਜਾਣ ਬੁੱਝ ਕੇ ਇੱਧਰ ਉੱਧਰ ਦੀ ਹੁੰਦਾ ਹੋਇਆ 8 ਪੋਹ ਦੀ ਰਾਤ ਪਿੰਡ ਕੈਨੌਰ ਦੇ ਤਲਾਅ ਦੇ ਕਿਨਾਰੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਰਾਤ ਬਤੀਤ ਕਰਵਾ ਕੇ ਅਗਲੀ ਸਵੇਰ ਨੂੰ ਐਮ.ਏ. ਸਾਹਿਬ ਵਾਲੇ ਸਥਾਨ 'ਤੇ ਹੁੰਦਾ ਹੋਇਆ 9 ਪੋਹ ਦੀ ਰਾਤ ਨੂੰ ਆਪਣੇ ਪਿੰਡ ਸਹੇੜੀ ਲੈ ਗਿਆ ਸੀਗਾ। ਤਾਂ ਅਗਲੀ ਸਵੇਰ ਨੂੰ ਗੰਗੂ ਪਾਪੀ ਨੇ ਮੋਰਿੰਡੇ ਦੇ ਹਾਕਮਾਂ ਨੂੰ ਇਤਲਾਹ ਦੇ ਕੇ ਘਰੋਂ ਦਾਦੀ ਮਾਂ ਤੇ ਪੋਤਿਆਂ ਨੂੰ ਗ੍ਰਿਫਤਾਰ ਕਰਵਾ ਦਿੱਤਾ ਸੀ। ਸੋ ਇਹ ਉਹੀ ਸਥਾਨ ਆ ਜੀ, ਤੁਸੀਂ ਦੇਖ ਸਕਦੇ ਹੋ ਡਰੋਨ ਸ਼ਾਟ ਦੇ ਵਿੱਚ। ਸੋ ਜਿਹੜਾ ਕਿ ਇੱਥੇ ਦਰਿਆ ਵਗਦਾ ਸੀ ਕਿਸੇ ਟਾਈਮ, ਸੋ ਪਿੱਛੇ ਹਟ ਗਿਆ ਤੇ ਜਿਹੜੀ ਸਰਸਾ ਨਦੀ ਦਾ ਜਿਹੜਾ ਹੜ੍ਹ ਆਇਆ ਹੋਇਆ ਸੀਗਾ, ਤਾਂ ਉਹ ਜਿਹੜਾ ਪਾਣੀ ਸੀ ਉਹ ਇਸ ਸਥਾਨ 'ਤੇ ਆ ਕੇ ਸਤਲੁਜ ਦਰਿਆ ਦੇ ਵਿੱਚ ਪੈ ਜਾ ਕੇ ਖਤਮ ਹੋ ਜਾਂਦੀ ਸੀ ਜਿਹੜੀ ਸਰਸਾ ਨਦੀ ਆ। ਸੋ ਇੱਥੇ ਜਿਹੜੀ ਕਿ ਰਾਤ ਆਸਰਾ ਲਿਆ ਸੀਗਾ ਘੁੰਮਾ ਮਾਸ਼ਕੀ, ਸੋ ਇਹ ਸਥਾਨ ਬਣਿਆ ਹੋਇਆ ਜੀ ਛੰਨ ਬਾਬਾ ਘੁੰਮਾ ਮਾਸ਼ਕੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।